ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਝੋਨੇ ਦੀ ਪਨੀਰੀ ਸੰਬੰਧੀ। ਪਨੀਰੀ ਕਦੋਂ ਰਲਾਈ ਜਾਵੇ, ਉਹਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਐਡ ਕਰ ਸਕਦੇ ਹਾਂ ਤੇ ਝੋਨੇ ਦੇ ਕਿਹੜੇ ਬੀਜ ਨੇ ਜਿਹੜੇ ਇਸ ਵਾਰੀ ਜ਼ਿਆਦਾ ਫੇਮਸ ਰਹਿਣਗੇ। ਤੇ ਜਿਹੜਾ ਕੱਲ੍ਹ ਆਇਆ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਝੋਨਾ 15 ਜੂਨ ਤੋਂ ਆਪਾਂ ਲਗਾ ਸਕਦੇ ਹਾਂ, ਮੋਟਰ ਵਾਲੀ ਲਾਈਟ 15 ਜੂਨ ਤੋਂ ਛੱਡੀ ਜਾਵੇਗੀ, ਪਰਮਿਸ਼ਨ ਪੀਰੀਅਡ ਆਪਣਾ 15 ਜੂਨ ਕਰ ਦਿੱਤਾ ਗਿਆ, ਉਹਦੇ ਸੰਬੰਧੀ ਅੱਜ ਵਿਚਾਰ ਕਰਾਂਗੇ। ਜੇਕਰ ਦੋਸਤੋ ਆਪਾਂ ਸਭ ਤੋਂ ਪਹਿਲਾ ਸਟੈਪ ਸਟਾਰਟ ਕਰੀਏ ਤਾਂ ਜਿਹੜਾ ਝੋਨੇ ਦੀ ਪਨੀਰੀ ਵਾਲਾ ਤੁਹਾਡੀ ਜਗ੍ਹਾ ਆ, ਥਾਂ ਆ, ਉਹ ਕਣਕ ਤੋਂ ਬਾਅਦ ਸੰਜਮੀ ਹੋਣੀ ਚਾਹੀਦੀ ਆ। ਉਹਦੇ ਵਿੱਚ ਕਿਸੇ ਵੀ ਕਿਸਮ ਦਾ ਹਰੇ ਚਾਰੇ ਵਾਲੀ ਜਗ੍ਹਾ ਨਹੀਂ ਹੋਣੀ ਚਾਹੀਦੀ, ਬਰਸੀਮ ਵਾਲੀ ਜਗ੍ਹਾ ਨਹੀਂ ਹੋਣੀ ਚਾਹੀਦੀ, ਕਿਉਂਕਿ ਉਸ ਦੇ ਵਿੱਚ ਕੀ ਹੈ, ਇਸ ਤਰ੍ਹਾਂ ਦੇ ਮੱਖੀ ਜਾਂ ਸੁੰਡੀਆਂ ਵਗੈਰਾ ਹੁੰਦੀਆਂ ਨੇ ਜਿਹੜੇ ਕਿ ਝੋਨੇ ਨੂੰ ਅੱਗੇ ਗਰੋਥ ਹੋਣ ਤੋਂ ਰੋਕਦੇ ਨੇ। ਭਾਵ ਕਿ ਜੇਕਰ ਉੱਥੇ ਹਰੇ ਚਾਰਾ ਹੋਵੇਗਾ ਤਾਂ ਉਹਦੀ ਜ਼ਮੀਨ ਦੇ ਵਿੱਚੋਂ ਤਾਕਤ ਪਹਿਲਾਂ ਹੀ ਹਰਾ ਚਾਰੇ ਨੇ ਚੂਸ ਲੈਣੀ ਆ ਤੇ ਪਨੀਰੀ ਦੇ ਲਈ ਕੋਈ ਹਰੇ ਚਾਰੇ ਨੇ ਤਾਕਤ ਛੱਡਣੀ ਨਹੀਂ ਹੈਗੀ। ਇਸ ਲਈ ਦੋਸਤੋ, ਜਿਹੜਾ ਵੀ ਤੁਹਾਡਾ ਝੋਨੇ ਦੀ ਪਨੀਰੀ ਵਾਲੀ ਥਾਂ ਆ, ਜਗ੍ਹਾ ਆ, ਉਹ ਸੰਜਮੀ ਹੋਣੀ ਬਹੁਤ ਜ਼ਰੂਰੀ ਆ। ਉਹ ਕਣਕ ਤੋਂ ਬਾਅਦ ਖਾਲੀ ਹੀ ਰੱਖਿਆ ਕਰੋ। ਤੇ ਦੋਸਤੋ, ਇਸ ਤੋਂ ਜਿਹੜੀ ਅਗਲੀ ਗੱਲ ਆ ਉਹ ਹੈਗੀ ਆ ਵੀ ਜਿਹੜਾ ਥਾਂ ਹੈ ਆਪਣਾ ਝੋਨੇ ਦੀ ਪਨੀਰੀ ਵਾਲਾ, ਉਹਨੂੰ ਕੰਪਿਊਟਰ ਕਰਾਹ ਕਰਾਉਣਾ ਬਹੁਤ ਜ਼ਰੂਰੀ ਹੈ। ਉਹਦਾ ਲੈਵਲ ਜ਼ਰੂਰ ਕਰਵਾ ਕੇ ਰੱਖੋ। ਹੁਣ ਦੇ ਸਮੇਂ ਵਿੱਚ 2024 ਦੇ ਵਿੱਚ ਕੰਪਿਊਟਰ ਕਰਾਹ ਬਹੁਤ ਆਮ ਹੋ ਚੁੱਕੇ ਨੇ। ਉਹਨੂੰ ਤੁਸੀਂ ਇੱਕ ਵਾਰੀ ਲੈਵਲ ਖੇਤ ਦਾ ਜ਼ਰੂਰ ਕਰਵਾ ਲਓ। ਜੇਕਰ ਤੁਹਾਡਾ ਪਨੀਰੀ ਵਾਲਾ ਕਿਆਰੀ ਉੱਚੀ ਨੀਵੀਂ ਹੋਵੇਗੀ ਤਾਂ ਤੁਹਾਡੇ ਬੀਜ ਦੇ ਵਿੱਚ ਜਰਮੀਨੇਸ਼ਨ 'ਚ ਬਹੁਤ ਜ਼ਿਆਦਾ ਫਰਕ ਪੈ ਜਾਵੇਗਾ। ਦੋਸਤੋ, ਹੁਣ ਉਹ ਸਮੇਂ ਲੰਘ ਗਏ ਵੀ ਜਦੋਂ ਵਾਧੂ ਛਿੱਟਾ ਦੇ ਦਿੱਤਾ ਜਾਂਦਾ ਸੀ ਪਨੀਰੀ ਦਾ, ਜਿਸ ਕਰਕੇ ਸਿਆਣੇ ਕਹਿ ਦਿੰਦੇ ਸੀ ਕੋਈ ਗੱਲ ਨਹੀਂ, ਇੱਕ ਕਿਆਰੀ ਹੋਰ ਲਾ ਦਿਓ, ਕੋਈ ਵੱਧ ਹੋ ਜਾਵੇਗੀ, ਘੱਟ ਹੋ ਜਾਵੇਗੀ। ਪਰ ਦੋਸਤੋ, ਹੁਣ ਬੀਜ ਬਹੁਤ ਮਹਿੰਗੇ ਨੇ, ਵੱਧ ਖਰਚੇ ਹੁੰਦੇ ਨੇ ਖੇਤੀ ਦੇ ਉੱਤੇ। ਉਹ ਖਰਚਿਆਂ ਨੂੰ ਦੇਖਦੇ ਹੋਏ ਜੇਕਰ ਤੁਸੀਂ ਇੱਕ ਕਿਆਰੀ ਝੋਨੇ ਦੀ ਪਨੀਰੀ ਤਿਆਰ ਕਰ ਰਹੇ ਹੋ, ਉਹਨੂੰ ਪ੍ਰੋਪਰ ਸਹੀ ਤਰੀਕੇ ਦੇ ਨਾਲ ਉਹਨੂੰ ਤਿਆਰ ਕੀਤਾ ਜਾਵੇ, ਉਹਦੇ ਵਿੱਚ ਕੋਈ ਲੈਵਲ ਵੱਧ ਘੱਟ ਨਾ ਹੋਵੇ ਤਾਂ ਜੋ ਪਨੀਰੀ ਦਾ ਨੁਕਸਾਨ ਹੋ ਸਕੇ। ਦੋਸਤੋ, ਇਸ ਤੋਂ ਅਗਲੀ ਗੱਲ ਹੈਗੀ ਆ ਵੀ ਜੇਕਰ ਤੁਸੀਂ ਝੋਨੇ ਦਾ ਬੀਜ ਆਪਣਾ ਰੱਖਿਆ ਹੋਇਆ, ਬਹੁਤ ਵਧੀਆ ਗੱਲ ਆ। ਜਿਹੜੇ ਪਰਮਲ ਝੋਨੇ ਨੇ, Pussa-44 ਹੋ ਗਿਆ, PR 126 ਹੋ ਗਿਆ, ਇਹ ਪਰਮਲ ਝੋਨੇ ਨੇ, ਇਹਨਾਂ ਦਾ ਆਪਾਂ ਬੀਜ ਤੋਂ ਬੀਜ ਰੱਖ ਸਕਦੇ ਹਾਂ। ਜੇਕਰ ਤੁਹਾਡਾ ਆਪਣਾ ਘਰ ਦਾ ਬੀਜ ਆ, ਬਹੁਤ ਵਧੀਆ ਗੱਲ ਆ। ਜੇਕਰ ਤੁਸੀਂ ਨਵਾਂ ਬੀਜ ਦੁਕਾਨ ਤੇ ਲੈਣ ਜਾ ਰਹੇ ਹੋ ਤਾਂ ਫਾਊਂਡੇਸ਼ਨ ਬੀਜ ਹੀ ਲਓ। ਫਾਊਂਡੇਸ਼ਨ ਬੀਜ ਤੁਹਾਨੂੰ 60 ਤੋਂ 70 ਰੁਪਏ ਕਿਲੋ ਦੇ ਵਿੱਚ ਵਿੱਚ ਮਿਲੇਗਾ। ਤੁਸੀਂ ਫਾਊਂਡੇਸ਼ਨ ਬੀਜ ਹੀ ਲਓ। ਜਿਹੜਾ ਕਿ ਆਪਾਂ ਘਰੇ ਤਿਆਰ ਬੀਜ ਰੱਖਿਆ ਹੁੰਦਾ, ਉਹ ਹੁੰਦਾ ਸਰਟੀਫਾਈਡ। ਸਰਟੀਫਾਈਡ ਵੀ ਥੋੜ੍ਹਾ ਜਿਹਾ ਰਿਜ਼ਲਟ ਘੱਟ ਮਿਲਦੇ ਆ, ਕਿਉਂਕਿ ਉਹਦੇ ਵਿੱਚ ਮਾਜੂ ਦਾਣੇ ਨਿਕਲ ਜਾਂਦੇ ਆ, ਉਹਦਾ ਜਰਮੀਨੇਸ਼ਨ ਥੋੜ੍ਹਾ ਜਿਹਾ ਘੱਟ ਜਾਂਦਾ ਆ, ਉਹ ਸਸਤਾ ਮਿਲ ਜਾਂਦਾ ਆ। ਪਰ ਫਾਊਂਡੇਸ਼ਨ ਵੀ ਤੁਹਾਨੂੰ ਥੋੜ੍ਹਾ ਜਿਹਾ 20 ਕੁ ਰੁਪਏ ਮਹਿੰਗਾ ਮਿਲੇਗਾ, ਪਰ ਉਹਦੇ ਉਹੋ ਜਿਹੇ ਰਿਜ਼ਲਟ ਜ਼ਿਆਦਾ ਅੱਛੇ ਮਿਲਣਗੇ ਦੋਸਤੋ। ਦੋਸਤੋ, ਇਸ ਤੋਂ ਅਗਲਾ ਸਟੈਪ ਹੁੰਦਾ ਆ ਸੀਡ ਟਰੀਟਮੈਂਟ ਦਾ। ਝੋਨੇ ਦਾ ਬੀਜ ਜਦੋਂ ਵੀ ਤੁਸੀਂ ਨੇ ਖੇਤ ਵਿੱਚ ਰਲਾਉਣ ਤੋਂ ਪਹਿਲਾਂ, ਛਿੱਟਾ ਦੇਣ ਤੋਂ ਪਹਿਲਾਂ ਪਨੀਰੀ ਦਾ, ਉਹਨੂੰ ਸੀਡ ਟਰੀਟਮੈਂਟ ਕਰਨਾ ਬਹੁਤ ਹੀ ਜ਼ਰੂਰੀ ਆ।
ਇੱਕ ਇਹਦੇ ਲਈ ਆਪਾਂ ਤੁਸੀਂ ਸਭ ਤੋਂ ਪਹਿਲਾਂ ਝੋਨੇ ਨੂੰ 12 ਤੋਂ 15 ਘੰਟੇ ਜਾਂ 24 ਘੰਟੇ ਡੁਬੋ ਕੇ ਰੱਖੋ ਪਾਣੀ ਦੇ ਵਿੱਚ। ਜਦੋਂ ਪਾਣੀ ਦੇ ਵਿੱਚ ਤੁਸੀਂ ਨੇ ਝੋਨੇ ਨੂੰ ਡੁਬਾਉਣਾ ਆ, ਤਾਂ ਤੁਸੀਂ ਨੇ ਇਹਦੇ ਫੰਗੀਸਾਈਡ ਤੇ ਇੱਕ ਸੈਟਪੋਸੈਲ ਦੀ ਇੱਕ ਪਾਊਚ ਆਉਂਦਾ, ਮੈਂ ਇੱਥੇ ਮੈਂਸ਼ਨ ਵੀ ਕਰ ਦਿੰਦਾ, ਇਹ ਵਾਲਾ ਤੁਸੀਂ ਜ਼ਰੂਰ ਲਗਾਓ। 25 ਕਿਲੋ ਬੀ ਨੂੰ ਇੱਕ ਪਾਊਚ ਲਾਓ ਤੇ ਫੰਗੀਸਾਈਡ 25 ਕਿਲੋ ਬੀ ਨੂੰ 100 ਗ੍ਰਾਮ ਤੱਕ ਇਹ ਫੰਗੀਸਾਈਡ ਦਵਾਈ, ਜਿਹੜੀ ਕਿ ਆਪਣੀ ਕਾਰਬਨਡਾਇਜ਼ਮ ਹੁੰਦੀ ਆ 12% ਤੇ ਮੈਂਕੋਜੈਬ ਹੁੰਦਾ 61%, 12 61 ਦੇ ਨਾਂ ਤੇ ਆਉਂਦੀ ਆ। 12 61 ਜਾਂ ਕੋਈ ਹੋਰ ਵੀ ਫੰਗੀਸਾਈਡ ਤੁਸੀਂ ਲਗਾ ਸਕਦੇ ਹੋ। ਫੰਗੀਸਾਈਡ ਸਪਰੇਅ ਜਿਹੜੀ ਦਵਾਈ ਹੁੰਦੀ ਆ, ਸਪਰੇਹਾਂ ਦੇ ਵਿੱਚ ਵਰਤਦੇ ਆ, ਉਹੀ ਦਵਾਈਆਂ ਹੁੰਦੀਆਂ ਨੇ ਸੀਡ ਟਰੀਟਮੈਂਟ ਦੇ ਲਈ ਵੀ। ਤੇ ਦੋਸਤੋ, ਇਹ ਤੁਸੀਂ ਦੋਨੋਂ ਦਵਾਈਆਂ ਸੀਡ ਟਰੀਟਮੈਂਟ ਲਈ ਜ਼ਰੂਰ ਲਾਓ। ਜਦੋਂ ਵੀ ਤੁਸੀਂ ਝੋਨਾ ਡੋਬ ਕੇ ਰੱਖਣਾ ਹੈ ਪਾਣੀ ਦੇ ਅੰਦਰ, ਤਾਂ 24 ਘੰਟੇ ਦਵਾਈਆਂ ਦੇ ਅੰਦਰ ਭਿੱਜਿਆ ਰਹਿਣ ਦਿਓ ਤੇ ਅਗਲੇ ਦਿਨ 24 ਘੰਟੇ ਤੋਂ ਬਾਹਰ ਇਹਨੂੰ ਕੱਢ ਕੇ ਤੇ ਫਿਰ ਇਹਨੂੰ 3 ਦਿਨਾਂ ਦੇ ਲਈ ਤੂਈਆਂ ਮਰਾਉਣ ਦੇ ਲਈ ਇਹਨੂੰ ਰੱਖ ਦਿੱਤਾ ਜਾਵੇ। ਭਾਵ ਕਿ 48 ਘੰਟੇ ਦੇ ਅੰਦਰ ਅੰਦਰ ਝੋਨੇ ਦੀਆਂ ਤੂਈਆਂ ਵੱਜ ਜਾਂਦੀਆਂ ਨੇ। ਤੂਈਆਂ ਵੱਜਣ ਤੋਂ ਬਾਅਦ ਹੀ ਖੇਤ ਦੇ ਵਿੱਚ ਇਹਨੂੰ ਛਿੱਟਾ ਦਿੱਤਾ ਜਾਵੇ। ਦੋਸਤੋ, ਪਨੀਰੀ ਰਲਾਉਣ ਤੋਂ ਪਹਿਲਾਂ ਅਗਲਾ ਸਟੈਪ ਇਹ ਹੁੰਦਾ ਵੀ ਝੋਨੇ ਦੀ ਪਨੀਰੀ ਦੀ ਥਾਂ ਕਿੰਨੀ ਰੱਖੀ ਜਾਵੇ। ਜੇਕਰ ਹੁਣ ਆਪਣਾ ਮਾਲਵੇ ਦੇ ਵਿੱਚ ਗੱਲ ਕਰੀਏ ਤਾਂ ਸਾਡੇ ਬਿਸਵਿਆਂ ਤੇ ਵਿੱਘਿਆਂ ਦੇ ਵਿੱਚ ਚੱਲਦਾ ਆ। ਜੇਕਰ ਤੁਸੀਂ 50 ਵਿੱਘੇ ਝੋਨਾ ਲਗਾਉਣਾ ਆ, ਭਾਵ ਕਿ 10 ਕਿੱਲੇ ਝੋਨਾ ਲਗਾਉਣਾ ਆ, ਤਾਂ ਤੁਸੀਂ 10 ਵਿਸਵੇ ਜਗ੍ਹਾ ਪਨੀਰੀ ਨੂੰ ਰੱਖੋ। ਜੇਕਰ ਤੁਹਾਡਾ ਪਰਮਲ ਝੋਨਾ ਆ ਤਾਂ 10 ਵਿਸਵੇ ਜਗ੍ਹਾ ਰੱਖੀ ਜਾਵੇ ਤੇ 10 ਵਿਸਵੇ ਦੇ ਵਿੱਚ 50 ਕਿਲੋ ਬੀ ਪਾਇਆ ਜਾਵੇ। ਇੱਕ ਵਿਸਵੇ ਦੇ ਵਿੱਚ 5 ਕਿਲੋ ਬੀ ਜਿਹੜਾ ਕਿ ਝੋਨੇ ਦਾ ਪਾਇਆ ਜਾਵੇ ਪਨੀਰੀ ਦੇ ਲਈ। ਤੇ ਇਸ ਦੇ ਨਾਲ ਹੀ ਦੋਸਤੋ, ਜੇਕਰ ਮੈਂ ਹਾਈਬ੍ਰਿਡ ਝੋਨੇ ਦੀ ਗੱਲ ਕਰਾਂ, ਜਿਵੇਂ ਕਿ ਸਾਵਾ ਆ ਗਈ, 1509 ਆ ਗਈ, ਸੋਧ ਕੇ ਆਉਂਦੀਆਂ, ਜਿਹੜੀਆਂ ਕਿ ਕੰਪਨੀ ਕਹਿੰਦੀ ਆ ਵੀ ਇੱਕ ਕਿੱਲੇ ਦੇ ਵਿੱਚ ਸਿਰਫ 3 ਕਿਲੋ ਬੀ ਹੀ ਪਾਉਣਾ ਆ। ਇਹ ਹਾਈਬ੍ਰਿਡ ਝੋਨਿਆਂ ਦੇ ਲਈ ਤੁਸੀਂ 3 ਕਿਲੋ ਬੀ ਆ ਜਿਹੜਾ ਪੌਣੇ ਵਿਸਵੇ ਦੇ ਵਿੱਚ ਹੀ ਪੈਂਦਾ ਆ। ਇਸ ਲਈ ਦੋਸਤੋ, ਜੇਕਰ ਤੁਸੀਂ ਹਾਈਬ੍ਰਿਡ ਝੋਨਾ ਲਾ ਰਹੇ ਹੋ ਤਾਂ 3 ਕਿਲੋ ਬੀ ਪੌਣੇ ਵਿਸਵੇ ਚ ਪਾਉਣਾ ਆ। ਜੇਕਰ ਤੁਸੀਂ ਪਰਮਲ ਝੋਨਾ ਲਾ ਰਹੇ ਹੋ ਤਾਂ ਇੱਕ ਵਿਸਵੇ ਦੇ ਵਿੱਚ ਤੁਸੀਂ 5 ਕਿਲੋ ਬੀ ਪਾਉਣਾ ਆ। ਤੇ ਦੋਸਤੋ, ਜਿਹੜਾ ਖੇਤ ਆ ਉਹਨੂੰ ਤੁਸੀਂ ਆਪਣਾ ਗਿਣਤੀ ਮਿਣਤੀ ਕੰਪਿਊਟਰਾਈਜ਼ ਹੈਗੀ ਆ, ਉਹਦੇ ਰਾਹੀਂ ਕਰ ਲਿਓ, ਕਰਮਾ ਪਾ ਕੇ ਕਰ ਲਿਓ। ਉਹਦੀ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਦੇਵਾਂਗੇ ਵੀ ਥਾਂ ਦੀ ਮਿਣਤੀ ਗਿਣਤੀ ਕਿਵੇਂ ਕਰਨੀ ਆ, ਉਹਦੇ ਵਿੱਚ ਤੁਹਾਨੂੰ ਦੱਸ ਦੇਵਾਂਗੇ। ਇਸ ਤੋਂ ਇਲਾਵਾ ਜਿਹੜਾ ਕਿ ਝੋਨੇ ਵਾਲੀ ਪਨੀਰੀ ਵਾਲੀ ਥਾਂ ਤੇ ਆਪਾਂ ਨੇ ਚੀਜ਼ਾਂ ਪਾਉਣੀਆਂ ਹੁੰਦੀਆਂ ਨੇ, DAP ਪਾਉਣਾ ਹੁੰਦਾ, ਸੁਪਰ ਪਾਉਣਾ ਹੁੰਦਾ, ਸਲਫਰ ਪਾਉਣਾ ਹੁੰਦਾ, ਪੋਟਾਸ਼ ਪਾਉਣਾ ਹੁੰਦਾ, ਮੈਗਨੀਸ਼ੀਅਮ ਪਾਉਣਾ ਹੁੰਦਾ, ਇਹ ਕਿੰਨੀ ਕਿੰਨੀ ਡੋਜ਼ ਦੇ ਵਿੱਚ ਪਾਈਆਂ ਜਾਣ। ਦੇਖੋ ਦੋਸਤੋ, ਜੇਕਰ ਤੁਹਾਡੇ ਡਾਕਰ ਖੇਤ ਨੇ ਵਧੀਆ, ਜਿਹੜੇ ਕਿ ਨਹਿਰਾਂ ਦੇ ਨਾਲ ਲੱਗਦੇ ਨੇ, ਡਾਕਰ ਖੇਤ ਕਹਿਣਾ ਜਿਨ੍ਹਾਂ ਨੂੰ ਆਪਾਂ, ਜੇਕਰ ਤੁਹਾਡੇ ਡਾਕਰ ਖੇਤ ਨੇ ਤਾਂ ਸਿਰਫ DAP ਪਾਉਣ ਨਾਲ ਹੀ ਕੰਮ ਚੱਲ ਜਾਣਾ ਆ। ਜੇ ਮੈਂ ਡੋਜ਼ ਦੀ ਗੱਲ ਕਰਾਂ ਤਾਂ 10 ਵਿਸਵੇ ਦੇ ਵਿੱਚ ਤਕਰੀਬਨ 10 ਕਿਲੋ DAP ਬਹੁਤ ਆ ਇੱਕ ਵਿਸਵੇ ਨੂੰ, 1 ਕਿਲੋ DAP। ਤੇ ਦੋਸਤੋ, 10 ਕਿਲੋ DAP 10 ਵਿਸਵੇ ਨੂੰ ਬਹੁਤ ਆ। ਜੇਕਰ ਤੁਹਾਡੇ ਖੇਤ ਹਲਕੇ ਨੇ ਤਾਂ 15 ਕਿਲੋ ਤੱਕ DAP ਲੈ ਜਾਓ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਸੁਪਰ ਪਾਉਣ ਲਈ ਇੰਟਰਸਟਿਡ ਹੈਗੇ ਹੋ ਤਾਂ DAP ਦੀ ਡੋਜ਼ ਥੋੜੀ ਜਿਹੀ ਘਟਾ ਲਓ, 10 ਕਿਲੋ ਕਰ ਲਓ ਤੇ 10 ਕਿਲੋ ਸੁਪਰ ਪਾ ਲਓ। ਤੇ ਜੇਕਰ ਜ਼ਿੰਕ ਦੀ ਗੱਲ ਕਰੀਏ ਤਾਂ ਜ਼ਿੰਕ 10 ਵਿਸਵੇ ਲਈ ਦੋਸਤੋ 2.5 ਕਿਲੋ ਜ਼ਿੰਕ ਜਿਹੜਾ ਕਿ 21% ਆਉਂਦਾ ਆ, ਉਹ ਵੀ ਕਾਫੀ ਹੁੰਦਾ ਆ। ਤੇ ਜੇਕਰ ਪਟਾਸ ਦੀ ਗੱਲ ਕਰੀਏ, ਜਿਹੜਾ ਕਿ ਲਾਲ ਰੰਗ ਦਾ ਪਟਾਸ ਆਉਂਦਾ ਨੂਣ ਮਿਰਚ ਜਿਹੇ ਵਾਲਾ, ਉਹ ਤੁਸੀਂ 5 ਤੋਂ 7 ਕਿਲੋ 10 ਵਿਸਵੇ ਦੇ ਵਿੱਚ ਪਾ ਸਕਦੇ ਹੋ। ਜਿਹੜੀਆਂ ਦੋਸਤੋ ਮੈਂ ਡੋਜ਼ ਦੱਸਿਆ ਤੁਹਾਨੂੰ 10 ਵਿਸਵੇ ਦੇ ਹਿਸਾਬ ਨਾਲ ਹੀ ਦੱਸੀ ਆ, ਭਾਵ ਕਿ 10 ਕਿੱਲਿਆਂ ਦੀ ਪਨੀਰੀ ਦੇ ਸੰਬੰਧੀ। ਵਧਾ ਘਟਾ ਤੁਸੀਂ ਆਪ ਕੈਲਕੂਲੇਟਰ ਹੁਣ ਕਰ ਲਿਓ ਵੀ 10 ਤੋਂ 100 ਲੈ ਕੇ ਜਾਣੀ ਆ ਜਾਂ 10 ਤੋਂ 1 ਕਿੱਲੇ ਤੱਕ ਲੈ ਕੇ ਜਾਣੀ ਆ, ਉਹ ਤੁਸੀਂ ਆਪ ਕਰ ਲਿਓ। ਇਹ ਸਾਰੀ ਤੁਹਾਨੂੰ 10 ਕਿੱਲਿਆਂ ਦੀ ਹੀ ਡੋਜ਼ ਦੱਸ ਰਿਹਾ, 10 ਕਿੱਲਿਆਂ ਦੀ ਹੀ ਦੱਸੀ ਜਾ ਰਹੀ ਹੈ ਦੋਸਤੋ। ਤੇ ਦੋਸਤੋ, ਜਿਹੜੀ ਇਹ ਚੀਜ਼ਾਂ ਪਾਉਣੀਆਂ ਨੇ, ਜ਼ਿੰਕ ਹੋ ਗਿਆ, DAP ਹੋ ਗਿਆ, ਸੁਪਰ ਹੋ ਗਿਆ, ਸਲਫਰ ਹੋ ਗਿਆ, ਪਟਾਸ ਹੋ ਗਿਆ, ਇਹ ਦੋਸਤੋ ਤੁਸੀਂ ਨੇ ਵਾਹੀ ਤੋਂ ਪਹਿਲਾਂ ਛਿੱਟਾ ਦੇ ਦੇਣਾ ਪਨੀਰੀ ਵਾਲੀ ਜਗ੍ਹਾ ਤੇ। ਵਾਹੀ ਤੋਂ ਪਹਿਲਾਂ ਜੇਕਰ ਤੁਸੀਂ ਰੂਟਾਵੇਟਰ ਫੇਰਨਾ, ਰੂਟਾਵੇਟਰ ਫੇਰਨ ਤੋਂ ਪਹਿਲਾਂ, ਜੇਕਰ ਹਲ ਫੇਰ ਰਹੇ ਹੋ, ਹਲ ਫੇਰਨ ਤੋਂ ਪਹਿਲਾਂ ਤੁਸੀਂ ਛਿੱਟਾ ਦੇ ਦੇਣਾ, ਤਾਂ ਜੋ ਇਹ ਜੇ ਕਿਤੇ ਜਗ੍ਹਾ ਤੇ ਜ਼ਿਆਦਾ ਡਿੱਗ ਜਾਣ ਤਾਂ ਆਪਣੀ ਪਨੀਰੀ ਨੂੰ ਡੈਮੇਜ ਕਰ ਦਿੰਦੀਆਂ ਨੇ। DAP ਵੀ ਡੈਮੇਜ ਕਰ ਦਿੰਦਾ। ਤੁਸੀਂ ਕਈ ਵਾਰੀ ਦੇਖਿਆ ਹੋਣਾ ਵੀ ਝੋਨੇ ਦੀ ਪਨੀਰੀ ਐ ਪਹਾੜ ਜਿਹੇ ਵਾਂਗੂ ਹੋ ਜਾਂਦੀ ਆ, ਕਿਤੋਂ ਉੱਚੀ ਕਿਤੋਂ ਨੀਵੀਂ, ਕਿਤੋਂ ਉੱਚੀ ਕਿਤੋਂ ਨੀਵੀਂ। ਦੋਸਤੋ, ਇਹ ਤਾਕਤ ਵਾਲੀਆਂ ਜਗ੍ਹਾ ਤੇ ਉੱਚੀ ਹੋ ਜਾਂਦੀ ਆ, ਜਿੱਥੇ DAP ਵਗੈਰਾ ਨਹੀਂ ਪੈਂਦਾ ਉੱਥੋਂ ਨੀਵੀਂ ਰਹਿ ਜਾਂਦੀ ਆ। ਇਸ ਲਈ ਤੁਸੀਂ ਵਾਹੀ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਦਾ ਛਿੱਟਾ ਦੇ ਦੇਣਾ, ਉਸ ਤੋਂ ਬਾਅਦ ਰੂਟਾਵੇਟਰ ਵਗੈਰਾ ਮਾਰ ਦੇਣਾ ਤੇ ਉਸ ਤੋਂ ਬਾਅਦ ਸੁਹਾਗਾ ਦੋਸਤੋ ਜ਼ਰੂਰ ਮਾਰਨਾ। ਸੁਹਾਗਾ ਮਾਰ ਕੇ ਫਿਰ ਪਾਣੀ ਛੱਡ ਕੇ ਪਨੀਰੀ ਦੀ ਬਿਜਾਈ ਆ ਜਿਹੜੀ ਕੀਤੀ ਜਾਵੇ। ਪੋਲੇ ਦੇ ਵਿੱਚ ਪਨੀਰੀ ਦਾ ਛਿੱਟਾ ਨਹੀਂ ਦੇਣਾ, ਕੈੜਾ ਕਰਕੇ ਹੀ ਪਨੀਰੀ ਦਾ ਛਿੱਟਾ ਦੇਣਾ, ਤਾਂ ਜੋ ਜਦੋਂ ਪਨੀਰੀ ਨੂੰ ਉਖਾੜਨਾ ਆ, 30 ਦਿਨਾਂ ਤੋਂ ਬਾਅਦ ਪਨੀਰੀ ਨੂੰ ਉਖਾੜਨਾ ਆ, ਤਾਂ ਕੋਈ ਸਮੱਸਿਆ ਨਾ ਆਵੇ ਤੇ ਉਹ ਜੜ੍ਹਾਂ ਡੂੰਘੀਆਂ ਨਾ ਜਾਣ ਤੇ ਉੱਪਰ ਹੀ ਉਹਦੀਆਂ ਜੜ੍ਹਾਂ ਰਹਿਣ, ਤੇ ਉਹਨੂੰ ਸੁਹਾਗਾ ਦੇ ਕੇ ਜ਼ਰੂਰ ਰੱਖੋ। ਤੇ ਦੋਸਤੋ, ਇਸ ਤੋਂ ਇਲਾਵਾ ਇੱਕ ਜਿਹੜੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਕੱਖ ਵਗੈਰਾ ਹੋ ਜਾਂਦੇ ਨੇ, ਕੱਖਾਂ ਦੇ ਲਈ ਤੁਸੀਂ ਇੱਕ UPL ਦੀ ਸਾਥੀ ਦਵਾਈ ਆਉਂਦੀ ਆ, ਤਾਂ ਹੋਰ ਵੀ ਕੰਪਨੀ ਦੀਆਂ ਆਉਂਦੀਆਂ ਨੇ, ਉਹਦੀ ਵੀ ਵਰਤੋਂ ਕਰ ਸਕਦੇ ਹੋ। ਪਰ ਜੇਕਰ ਕੱਖ ਹੁੰਦੇ ਨੇ ਤਾਂ ਹੀ ਉਹਦੀ ਵਰਤੋਂ ਕੀਤੀ ਜਾਵੇ, ਕੱਖਾਂ ਤੋਂ ਬਗੈਰ ਉਹਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਉਹ ਕਿਤੇ ਨਾ ਕਿਤੇ ਜਾ ਕੇ ਝੋਨੇ ਦੀ ਜਰਮੀਨੇਸ਼ਨ ਨੂੰ ਰੋਕਦੀ ਆ। ਜੇਕਰ ਕੱਖ ਨਹੀਂ ਹੈਗੇ ਤਾਂ ਉਹਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਉਹ ਜਿਹੜੀ ਸਾਥੀ ਦਵਾਈ ਆ ਜਾਂ ਹੋਰ ਆਉਂਦੀਆਂ ਨੇ ਕੱਖਾਂ ਵਾਲੀਆਂ, ਝੋਨੇ ਦੀ ਥੋੜੀ ਜਿਹੀ ਜਿਹੜੀ ਜਰਮੀਨੇਸ਼ਨ ਆ ਉਹ ਤੇ ਇਫੈਕਟ ਜ਼ਰੂਰ ਕਰਦੀਆਂ ਨੇ ਦੋਸਤੋ। ਇਸ ਤੋਂ ਇਲਾਵਾ ਜਿਹੜਾ ਅਗਲੀ ਗੱਲ ਆ ਉਹ ਹੈਗੀ ਆ ਝੋਨੇ ਦੀਆਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਇਸ ਵਾਰੀ ਪ੍ਰਚਲਿਤ ਰਹਿਣਗੀਆਂ 2024 ਦੇ ਲਈ। ਤੇ ਦੋਸਤੋ, ਕੱਲ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵੀ ਝੋਨੇ ਦੀ ਲਗਾਈ ਦੀ ਜਿਹੜੀ ਤਰੀਕ ਆ ਉਹ 15 ਜੂਨ ਕੀਤੀ ਗਈ ਆ। ਤੇ ਬਾਰਡਰ ਏਰੀਆ ਜਿਹੜਾ ਕਿ ਕੰਡਿਆਲੀ ਤਾਰਾਂ ਪਾਕਿਸਤਾਨ ਨਾਲ ਲੱਗਦੀ ਆ, ਉਹਦੇ ਵਿੱਚ ਤਾਂ 11 ਜੂਨ ਤੋਂ ਹੀ ਝੋਨੇ ਦੀ ਲਗਾਈ ਸ਼ੁਰੂ ਕਰ ਦਿੱਤੀ ਗਈ। ਤੇ ਜਿਹੜਾ ਪੂਰਾ ਸਮੁੱਚੇ ਪੰਜਾਬ ਦੇ ਵਿੱਚ ਲਾਈਟ ਛੱਡਣ ਦਾ ਪ੍ਰਬੰਧ ਕੀਤਾ ਜਾ ਰਿਹਾ, ਉਹ 15 ਜੂਨ ਤੋਂ ਕੀਤਾ ਜਾ ਰਿਹਾ। ਪਿਛਲੇ ਸਾਲ ਜ਼ਿਲ੍ਹਿਆਂ ਦੇ ਅਕੋਰਡਿੰਗ ਹੋਇਆ ਸੀ, ਪਰ ਇਸ ਵਾਰੀ ਕੋਈ ਜ਼ਿਲ੍ਹਿਆਂ ਦੇ ਅਕੋਰਡਿੰਗ ਨਹੀਂ ਹੈਗਾ। ਬਾਰਡਰ ਏਰੀਆ 11 ਜੂਨ ਕਰਤਾ ਤੇ ਬਾਕੀ ਦਾ ਸਮੁੱਚਾ ਪੰਜਾਬ 15 ਜੂਨ ਤੋਂ ਕਰ ਦਿੱਤਾ ਗਿਆ ਆ। ਤੇ ਦੋਸਤੋ, 15 ਜੂਨ ਹੋਣ ਕਰਕੇ ਜਿੱਥੇ ਜਿਹੜੇ ਕਿਸਾਨ ਭਰਾਵਾਂ ਨੇ ਕਿਹਾ ਸੀ ਵੀ ਅਸੀਂ ਹੁਣ ਜਿਹੜੀਆਂ ਜ਼ਿਆਦਾ ਦਿਨ ਵਾਲੀਆਂ ਵੈਰਾਈਟੀਆਂ ਨੇ, ਜਾਂ Pussa-44 ਹੋ ਗਈ, ਡੋਗਰ ਪੂਸਾ ਹੋ ਗਈ, ਪੀਲੀ ਪੂਸਾ ਹੋ ਗਈ, ਵੀ ਇਹਨਾਂ ਦੀ ਅਸੀਂ ਨੇ ਲਗਾਈ ਹੁਣ ਬੰਦ ਕਰ ਦੇਣੀ ਆ, ਅਸੀਂ ਘੱਟ ਦਿਨ ਵਾਲੀਆਂ ਵੈਰਾਈਟੀਆਂ ਹੀ ਲਗਾਵਾਂਗੇ। ਪਰ ਦੋਸਤੋ, ਕੱਲ੍ਹ ਤੋਂ ਮੈਨੂੰ ਬਹੁਤ ਫੋਨ ਕਾਲਸ ਆ ਰਹੀਆਂ ਨੇ, ਬਹੁਤ ਜਣਿਆਂ ਦੇ ਮੈਸੇਜ ਆ ਰਹੇ ਨੇ ਵੀ ਅਸੀਂ Pussa-44 ਲਗਾਉਣੀ ਆ, ਸਾਨੂੰ ਕੋਈ ਰਾਏ ਦਿੱਤੀ ਜਾਵੇ ਵੀ ਉਹਦੀ ਵਿਕਰੀ ਹੋਵੇਗੀ ਜਾਂ ਨਹੀਂ ਹੋਵੇਗੀ। ਦੇਖੋ ਦੋਸਤੋ, Pussa-44 ਝੋਨਾ ਵਧੀਆ, ਪਰ ਉਹਦਾ ਟਾਈਮ ਪੀਰੀਅਡ ਬਹੁਤ ਜ਼ਿਆਦਾ ਆ, 155 ਦਿਨ ਦਾ ਟਾਈਮ ਪੀਰੀਅਡ ਆ ਸਮੇਤ ਨਰਸਰੀ। ਉਹ ਇੰਨਾ ਜ਼ਿਆਦਾ ਟਾਈਮ ਪੀਰੀਅਡ ਹੋਣ ਕਰਕੇ ਉਹਦੇ ਵਿੱਚ ਪਾਣੀ ਦੀ ਖਪਤ ਜ਼ਿਆਦਾ ਤੇ ਉਹਦੇ ਵਿੱਚ ਰੇਹਾਂ ਸਪਰੇਹਾਂ ਦੀ ਖਪਤ ਜ਼ਿਆਦਾ ਹੁੰਦੀ ਆ। ਤਾਂ ਕਿਤੇ ਨਾ ਕਿਤੇ ਜਾ ਕੇ ਪੰਜਾਬ ਸਰਕਾਰ ਨੇ ਅਪੀਲ ਕੀਤੀ ਸੀ ਵੀ ਉਹ ਤੁਸੀਂ Pussa-44 ਨਾ ਲਾਇਓ। ਪਰ ਜਿਹੜਾ ਦੇਖੋ ਜ਼ਿਮੀਂਦਾਰ ਦੀ ਮਰਜ਼ੀ ਹੈ ਇਹਦੇ ਵਿੱਚ, ਉਹਨੂੰ ਕੋਈ ਪੰਜਾਬ ਸਰਕਾਰ ਜਾਂ ਮੇਰੇ ਵਰਗਾ ਕੋਈ ਯੂਟਿਊਬਰ ਨਹੀਂ ਰੋਕ ਸਕਦਾ। ਉਹਦੀ ਮਰਜ਼ੀ ਆ, ਉਹ ਆਪਦੇ ਖੇਤ ਦੇ ਵਿੱਚ ਜੋ ਵੀ ਲਗਾਵੇ। ਆਪਾਂ ਇੱਕ ਅਪੀਲ ਕਰ ਸਕਦੇ ਹਾਂ, ਉਹਨੂੰ ਸਮਝਾ ਸਕਦੇ ਹਾਂ। ਪਰ ਜਿੱਥੇ ਨਾ ਕਿਤੇ ਸੇਮ ਵਾਲੇ ਏਰੀਏ ਨੇ, ਉਹਨਾਂ ਲਈ Pussa-44 ਵਰਦਾਨ ਵੀ ਆ, ਕਿਉਂਕਿ ਸੇਮ ਦਾ ਏਰੀਆ ਆ, ਉੱਥੇ Pussa-44 ਵਧੀਆ ਆ। ਜਾਂ ਕਿਤੇ ਹੜ੍ਹ ਆਉਂਦੇ ਨੇ, ਆਈ ਵਾਰੀ ਝੋਨਾ ਡੁੱਬ ਕੇ ਮਰਦਾ ਆ, ਉੱਥੇ Pussa-44 ਵਧੀਆ ਆ। ਜੇਕਰ ਉਹ ਕੱਚੀਆਂ ਵੈਰਾਈਟੀਆਂ ਲਾ ਦੇਣਗੇ ਤਾਂ ਝੋਨਾ ਡੁੱਬ ਕੇ ਮਰ ਜਾਵੇਗਾ, ਜਦ ਤੱਕ ਪਾਣੀ ਨਿਕਲੇਗਾ 3-4 ਦਿਨਾਂ ਨੂੰ ਝੋਨਾ ਖਤਮ ਹੋ ਜਾਵੇਗਾ। ਇਸ ਲਈ ਦੋਸਤੋ, ਜੇਕਰ ਤੁਸੀਂ Pussa-44 ਝੋਨਾ ਲਾਉਣ ਲਈ ਇੰਟਰਸਟਡ ਹੈਗੇ ਹੋ ਤਾਂ 15 ਜੂਨ ਤੋਂ ਤੁਸੀਂ ਲਗਾ ਸਕਦੇ ਹੋ, ਨਹੀਂ ਤਾਂ ਫਿਰ ਜੁਲਾਈ ਮਹੀਨੇ ਦੇ ਵਿੱਚ ਜਾ ਕੇ ਕੱਚੀਆਂ ਵੈਰਾਈਟੀਆਂ ਹੀ ਲਗਾਈਆਂ ਜਾਣ। PR 126, ਜਿਹਦਾ ਪਿਛਲੇ ਸਾਲ ਬਹੁਤ ਦਬਦਬਾ ਰਿਹਾ, 40 ਕੁਇੰਟਲ ਤੱਕ ਇਹਦਾ ਝਾੜ ਸੁਣਨ ਨੂੰ ਰਿਹਾ, Pussa-44 ਨੂੰ ਵੀ ਇਹ ਫੇਲ ਕਰ ਗਈ ਸੀ। ਪਰ ਮੈਨੂੰ ਆਪਣੇ ਖੇਤਾਂ ਵਿੱਚ 40 ਕੁਇੰਟਲ ਦਾ ਝਾੜ ਨਹੀਂ ਮਿਲਿਆ, ਆਪਣੇ ਦਾ 32-33 ਕੁਇੰਟਲ ਦਾ ਹੀ ਮਿਲਿਆ। ਪਰ ਲੋਕਾਂ ਦੇ ਜਿਹੜੇ ਕਮੈਂਟ ਆ ਰਹੇ ਨੇ, ਰਿਵਿਊ ਆ ਰਹੇ ਨੇ, ਸਾਡੇ ਰਿਸ਼ਤੇਦਾਰਾਂ ਦੇ ਵੀ ਆ ਰਹੇ ਨੇ, 40 ਕੁਇੰਟਲ ਤੱਕ ਇਹਦਾ ਝਾੜ ਮਿਲਿਆ। ਪਰ ਦੋਸਤੋ, ਇਹ ਕੋਈ ਜ਼ਰੂਰੀ ਨਹੀਂ ਵੀ 2024 ਵਿੱਚ ਵੀ 40 ਕੁਇੰਟਲ ਦਾ ਝਾੜ ਮਿਲ ਜਾਵੇਗਾ। ਕਦੇ ਸਮਾਂ ਹੁੰਦਾ ਆ ਬੰਪਰ ਝਾੜ ਮਿਲ ਜਾਂਦੇ ਨੇ, ਪਰ ਹਰ ਸਾਲ ਇਹਨਾਂ ਵੈਰਾਈਟੀਆਂ ਦੇ ਇੰਨੇ ਝਾੜ ਨਹੀਂ ਮਿਲਦੇ ਹੁੰਦੇ। ਜਿਹੜਾ ਇਹਦਾ ਸਟੈਂਡਰਡ ਝਾੜ ਆ ਦੋਸਤੋ, 32-33 ਕੁਇੰਟਲ ਦਾ ਹੀ ਆ PR 126 ਦਾ। ਤੇ ਇਸ ਦੇ ਨਾਲ ਹੀ ਇੱਕ ਹੋਰ ਵੈਰਾਈਟੀ ਆਈ ਸੀ PR 131। PR 131 PR 126 ਨਾਲੋਂ 10 ਕੁ ਦਿਨ ਜ਼ਿਆਦਾ ਲੈਂਦੀ ਹੈ, ਪਰ ਬਾਕੀ ਦਾ ਇਹਦਾ ਟਾਈਮ ਟੇਬਲ ਸੇਮ ਹੀ ਆ। ਇਹਦਾ ਪੌਣ ਪਾਣੀ ਜਿੰਨਾ ਵੀ ਹੈਗਾ ਆ, ਉਹ PR 126 ਜਿੰਨਾ ਹੀ ਹੈ। ਤੇ ਇਹਦੇ ਉੱਪਰ ਇੱਕ ਸੁੰਡੀ ਦਾ ਅਟੈਕ ਥੋੜ੍ਹਾ ਜਿਹਾ ਘੱਟ ਦੱਸਿਆ ਜਾ ਰਿਹਾ ਸੀ। ਪਰ ਦੋਸਤੋ, ਜਦੋਂ ਵੀ ਕੋਈ ਨਵਾਂ ਝੋਨਾ ਆਉਂਦਾ ਆ ਤਾਂ ਉਹਦੇ ਉੱਪਰ ਅਟੈਕ ਵਾਲੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ, ਘੱਟ ਹੁੰਦੀਆਂ ਨੇ। ਜਿੰਨੇ ਜਿੰਨੇ ਸਾਲ ਉਹ ਪੁਰਾਣਾ ਹੋ ਜਾਂਦਾ, ਉਹਦੇ ਤੇ ਅਟੈਕ ਵਾਲੀਆਂ ਸਮੱਸਿਆਵਾਂ ਵੱਧ ਜਾਂਦੀਆਂ ਨੇ। ਇਸ ਕਰਕੇ ਦੋਸਤੋ, PR 126 ਨੂੰ ਆਪਾਂ ਜ਼ਰੂਰੀ ਨਹੀਂ ਕਹਿ ਸਕਦੇ ਵੀ ਇਹਨੂੰ ਸੁੰਡੀ ਨਹੀਂ ਆਵੇਗੀ, ਇਹ ਲਗਾ ਲਓ, ਪਰ ਥੋੜ੍ਹਾ ਜਿਹਾ ਘੱਟ ਕਹਿ ਸਕਦੇ ਹਾਂ। ਤੇ ਦੋਸਤੋ, ਇਸ ਤੋਂ ਇਲਾਵਾ ਹੋਰ ਵੈਰਾਈਟੀਆਂ ਆ ਰਹੀਆਂ ਨੇ, ਆਪਣੀਆਂ ਬਾਸਮਤੀ ਲੱਗ ਰਹੀ ਹੈ। ਪਿਛਲੇ ਸਾਲ ਬਾਸਮਤੀ ਬਹੁਤ ਜ਼ਿਆਦਾ ਵਧੀਆ ਰਹੀ, 1509 ਬਹੁਤ ਵਧੀਆ ਰਹੀ, ਜਿਹਨੂੰ 1692 ਵੀ ਪਹਿਲਾਂ ਕਹਿੰਦੇ ਸੀ। ਤੇ ਇੱਕ ਇਹਦੀ <coughs> ਸੋਧ ਕੇ ਆਈ ਸੀ 1509 ਦੀ 1847। 1847 ਪਿਛਲੇ ਸਾਲ ਬਲੈਕ ਵਿੱਚ ਵੀ ਵਿਕੀ, ਪਰ ਲੋਕਾਂ ਨੂੰ ਪੈਕਿੰਗ ਕਰ ਕਰਕੇ 1509 ਹੀ ਫੜਾ ਦਿੱਤੀ ਗਈ ਅਤੇ ਉਹਦੇ ਵਿੱਚ ਝੰਡਾ ਰੋਗ ਵਗੈਰਾ ਦੀਆਂ ਸਮੱਸਿਆਵਾਂ ਆਈਆਂ। 1509 ਫੇਲ ਹੋਣ ਦੇ ਕਾਰਨ ਝੰਡਾ ਰੋਗ ਹੀ ਆ, ਪਰ ਜੇਕਰ ਤੁਸੀਂ ਉਹਨੂੰ ਚੰਗਾ ਟਰੀਟਮੈਂਟ ਦਵੋਗੇ, ਫੰਗੀਸਾਈਡ ਵਗੈਰਾ ਕਰਦੇ ਰਹੋਗੇ, ਤਾਂ ਉਹਦਾ ਕਿਤੇ ਨਾ ਕਿਤੇ ਵੀ ਜਾ ਕੇ ਝੰਡਾ ਰੋਗ ਨਹੀਂ ਆਵੇਗਾ ਤੇ ਉਹ 25 ਕੁਇੰਟਲ ਤੱਕ ਤੁਹਾਨੂੰ ਝਾੜ ਦੇ ਸਕਦੀ ਆ। 1847 ਦਾ ਟਾਈਮ ਪੀਰੀਅਡ 1509 ਦੇ ਮੁਕਾਬਲੇ 10 ਦਿਨ ਜ਼ਿਆਦਾ ਹੁੰਦਾ ਆ ਤੇ 1509 ਦਾ 125 ਦਿਨ ਆਇਆ ਸਮੇਤ ਨਰਸਰੀ। ਇਹਦੀ ਨਰਸਰੀ ਸਿਰਫ 25 ਦਿਨ ਦੀ ਹੀ ਲਗਾਈ ਜਾਵੇ ਤੇ 1847 ਦਾ 135 ਦਿਨ ਆ ਤੇ ਇਹਦੀ ਨਰਸਰੀ ਵੀ 25 ਦਿਨ ਤੇ ਹੀ ਲਗਾਈ ਜਾਵੇ। ਤੇ ਜਿਹੜੇ ਆਲੂ ਵਾਲੇ ਵੀਰ ਨੇ, ਉਹ ਤਾਂ 1509 ਨੂੰ 115 ਦਿਨ ਦੇ ਅੰਦਰ ਅੰਦਰ ਹੀ ਵੱਢ ਲੈਂਦੇ ਨੇ। 25 ਦਿਨ ਦੀ ਨਰਸਰੀ ਲਗਾ ਕੇ 90 ਦਿਨ ਤੇ 1509 ਵੱਢੀ ਵੀ ਜਾਂਦੀ ਆ। ਉਹ ਕਿਤੇ ਨਾ ਕਿਤੇ ਖੇਤਾਂ ਦਾ ਫਰਕ ਹੁੰਦਾ, ਪਰ ਜਿਹੜੇ ਸਟੈਂਡਰਡ ਟਾਈਮ ਪੀਰੀਅਡ ਆ 1509 ਦਾ 125 ਦਿਨ ਦਾ ਹੀ ਹੁੰਦਾ ਆ। ਤੇ ਦੋਸਤੋ, ਇਸ ਤੋਂ ਇਲਾਵਾ ਇੱਕ ਝੋਨਾ ਹੋਰ ਹੁੰਦਾ ਹੈ ਮੁੱਛਲ, ਜਿਹਨੇ ਪਿਛਲੇ ਸਾਲ ਤਬਾਹੀ ਮਚਾ ਕੇ ਰੱਖੀ, ਸਵਾ ਸਵਾ ਲੱਖ ਤੱਕ ਵੀ ਮੁੱਛਲ ਗਿਆ ਤੇ ਮੁੱਛਲ ਦੇ ਨਾਲ ਜੱਟ ਦੀ ਮੁੱਛ ਖੜੀ, ਇਦਾਂ ਦਾ ਕੁਝ ਵੀ ਹੁੰਦਾ ਰਿਹਾ। ਪਰ ਦੋਸਤੋ, ਜ਼ਰੂਰੀ ਨਹੀਂ ਹੈਗਾ ਵੀ ਇਸ ਵਾਰ ਵੀ ਮੁੱਛਲ ਦੇ ਜਿਹੜੇ ਰੇਟ ਨੇ ਹਾਈ ਰਹਿਣ। ਅੱਜ ਦੀ ਘੜੀ ਮੁੱਛਲ ਦਾ ਰੇਟ 1000 ਰੁਪਇਆ ਕੁਇੰਟਲ ਘੱਟ ਚੱਲ ਰਿਹਾ। ਜੇਕਰ ਝੋਨੇ ਦੀ ਵਾਢੀ ਟਾਈਮ ਹੋਰ ਦੇਸ਼ਾਂ ਨਾਲ ਸਪੋਰਟ ਖੁੱਲ ਗਈ, ਆਪਣਾ ਲੈਣ ਦੇਣ ਵੱਧ ਗਿਆ ਹਨਾ, ਬਾਹਰ ਜਾਣ ਲੱਗ ਗਈ ਮੁੱਛਲ, ਫਿਰ ਤਾਂ ਇਸ ਦਾ ਰੇਟ ਹਾਈ ਹੋ ਜਾਵੇਗਾ, ਨਹੀਂ ਨਾ ਕਿਤੇ ਨਾ ਕਿਵੇਂ ਕਰਕੇ ਰੇਟ ਡਾਮਾਡੋਲ ਹੀ ਰਹਿਣਗੇ। ਤੇ ਦੋਸਤੋ, ਮੁੱਛਲ ਦੇ ਵਿੱਚ 1401 ਵੈਰਾਈਟੀ ਆ ਝੋਨੇ ਦੀ ਤੇ ਉਹਦੀ ਸੋਧ ਕੇ ਆਈ ਸੀ 1886। 1886 ਦਾ ਥੋੜਾ ਜਿਹਾ ਰਿਸਪੌਂਸ ਘੱਟ ਹੀ ਰਿਹਾ, ਇੰਨਾ ਜ਼ਿਆਦਾ ਵਧੀਆ ਨਹੀਂ ਰਿਹਾ ਹੈਗਾ। 1401 ਪੁਰਾਣੀ ਵੈਰਾਈਟੀ ਆ, ਉਹ ਪਹਿਲਾਂ ਤੋਂ ਵੀ ਵਧੀਆ ਚੱਲਦੀ ਆ ਰਹੀ ਆ ਤੇ ਇਸ ਵਾਰ ਵੀ 1401 ਦੀ ਹੀ ਜ਼ਿਆਦਾ ਡਿਮਾਂਡ ਦੇਖਣ ਵਿੱਚ ਆ ਰਹੀ ਆ। ਹੁਣ ਇੱਕ ਝੋਨਾ ਹੋਰ ਬਹੁਤ ਪ੍ਰਚਲਿਤ ਹੋ ਰਿਹਾ ਇਸ ਵਾਰੀ ਸਾਵਾ ਦਾ 7301, 7501। ਬਹੁਤ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਪਈਆਂ ਨੇ, ਜਿਹੜੇ ਕਿ ਸੀਡ ਸਟੋਰ ਹੁੰਦੇ ਨੇ, ਸੀਡ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਉਹਨਾਂ ਦੇ ਅੱਗੇ ਲਾਈਨਾਂ ਲੱਗੀਆਂ ਪਈਆਂ ਨੇ ਵੀ 7501 ਚਾਹੀਦਾ ਜੀ ਸਾਨੂੰ, ਇਹ 40 ਕੁਇੰਟਲ ਦਾ ਨਿਕਲੇਗਾ, ਜਾਂ 7301 ਚਾਹੀਦਾ, ਇਹ ਵੀ 40 ਕੁਇੰਟਲ ਦਾ ਨਿਕਲੇਗਾ। ਦੋਸਤੋ, ਜਿਹੜੇ ਹਾਈਬ੍ਰਿਡ ਝੋਨੇ ਹੁੰਦੇ ਨੇ, ਇਹਨਾਂ ਦਾ ਝਾੜ ਕਦੇ ਵੀ ਇੱਕ ਸਾਰਤਾ ਨਹੀਂ ਨਿਕਲਦਾ, ਕਿਸੇ ਸਾਲ ਵੱਧ ਜਾਂਦੇ ਨੇ, ਕਿਸੇ ਸਾਲ ਘਟ ਜਾਂਦੇ ਨੇ। ਹਾਈਬ੍ਰਿਡ ਝੋਨੇ ਨੂੰ ਤੁਸੀਂ ਥੋੜਾ ਜਿਹਾ ਸੋਚ ਸਮਝ ਕੇ ਹੀ ਲਗਾਇਓ, ਕਿਉਂਕਿ ਕਈ ਵਾਰੀ ਤਾਂ ਵੱਧ ਜਾਂਦੇ ਨੇ, 40 ਕੁਇੰਟਲ ਤੱਕ ਨਿਕਲ ਜਾਂਦੇ ਨੇ। ਹਾਂ, ਆਪਾਂ ਇਹ ਗੱਲ ਨਾਲ ਐਗਰੀ ਹੈਗੇ ਆ ਵੀ 40 ਕੁਇੰਟਲ ਤੱਕ ਨਿਕਲਦੇ ਨੇ, ਪਰ ਕਈ ਵਾਰੀ ਮੌਸਮ ਇਹਨਾਂ ਦੇ ਅਨੁਕੂਲ ਨਹੀਂ ਰਹਿੰਦਾ ਤੇ ਇਹ 5 25 ਕੁਇੰਟਲ ਦੇ ਵੀ ਰਹਿ ਜਾਂਦੇ ਨੇ। ਜਦੋਂ 25 ਕੁਇੰਟਲ ਦਾ ਝੋਨਾ ਰਹਿ ਗਿਆ ਤਾਂ ਤੁਹਾਨੂੰ ਹਮੇਸ਼ਾ ਮਾਈਨਸ ਵਿੱਚ ਹੀ ਲੈ ਕੇ ਜਾਵੇਗਾ। ਇਸ ਲਈ ਦੋਸਤੋ, ਜਿਹੜੇ ਹਾਈਬ੍ਰਿਡ ਬੀਜ ਨੇ, ਇਹਨਾਂ ਨੂੰ ਲਗਾਉਣ ਤੋਂ ਥੋੜਾ ਗੁਰੇਜ਼ ਕਰਿਓ। ਐਵੇਂ ਜਿਵੇਂ ਕਿ ਪਿਛਲੇ ਸਾਲ 1847 ਦੇ ਪਿੱਛੇ ਲੋਕੀ ਭੱਜੇ ਵੀ ਜੇ ਮੈਨੂੰ 1847 ਬੀਜ ਨਾ ਮਿਲਿਆ, ਮੇਰਾ ਤਾਂ ਕੰਮ ਰੁਕ ਜੂ, ਮੇਰਾ ਤਾਂ ਐਂ ਹੋ ਜੂ, ਵਾਹ ਹੋ ਜੂ, ਫਲਾਨਾ ਹੋ ਜੂ, ਢਿਮਕਾਣਾ ਹੋ ਜੂ। ਇਸ ਲਈ ਦੋਸਤੋ, ਜਿਹੜੇ ਇਦਾਂ ਦੇ ਬੀਜ ਨੇ, ਇਹਨਾਂ ਤੋਂ ਥੋੜਾ ਜਿਹਾ ਬਚ ਕੇ ਹੀ ਰਹਿਓ। ਲਗਾ ਰਹੇ ਹੋ, ਲਗਾਓ, ਵਧੀਆ ਗੱਲ ਆ, ਪਰਸੈਂਟੇਜ ਲਗਾ ਲਓ। ਜੇ 100% ਦੇ ਵਿੱਚੋਂ 20-25% ਲਗਾ ਲਓ, 100 ਦਾ 100% ਇਹ ਸਾਵਾ ਜਿਹੜਾ ਬੀ ਆ, ਇਹਦਾ ਨਾ ਲਗਾਇਓ। ਬੀ ਅੱਛਾ ਆ, ਮੈਂ ਮਾੜਾ ਨਹੀਂ ਕਹਿੰਦਾ, 40 ਕੁਇੰਟਲ ਤੱਕ ਨਿਕਲਦਾ ਆ, ਪਰ ਹਮੇਸ਼ਾ ਕਦੇ ਵੀ ਸਮਾਂ ਅਨੁਕੂਲ ਨਹੀਂ ਰਹਿੰਦਾ। ਜੇਕਰ ਲਗਾਤਾਰ 5 ਸਾਲ ਲਗਾਓਗੇ ਤਾਂ ਸਿਰਫ 2 ਸਾਲ ਹੀ ਇਹਨਾਂ ਦੇ ਅਨੁਕੂਲ ਰਹਿੰਦਾ ਸਮਾਂ, 3 ਸਾਲ ਨਹੀਂ ਰਹਿੰਦਾ। ਫਿਰ ਬਾਕੀ ਦੇ 3 ਸਾਲ ਦੋਸਤੋ ਆਪਾਂ ਕੀ ਕਰਾਂਗੇ? ਤੇ ਦੋਸਤੋ, ਜਿਹੜੇ ਹਾਈਬ੍ਰਿਡ ਬੀਜ ਨੇ, ਇਹ ਥੋੜੇ ਜਿਹੇ ਹਲਕੀਆਂ ਦਰਮਿਆਨੀਆਂ ਜ਼ਮੀਨਾਂ ਦੇ ਲਈ ਤਿਆਰ ਹੋਏ ਨੇ, ਜਿੱਥੇ ਝੋਨਾ ਉਂਝ ਵੀ 25 ਕੁਇੰਟਲ ਦਾ ਹੀ ਨਿਕਲਦਾ, 25 ਤੋਂ 30 ਕੁਇੰਟਲ ਨਿਕਲਦਾ ਆ। ਹਲਕੀਆਂ ਜ਼ਮੀਨਾਂ ਦੇ ਲਈ ਹਾਈਬ੍ਰਿਡ ਬੀਜ ਆਪਾਂ ਜ਼ਰੂਰ ਇਸਤੇਮਾਲ ਕਰ ਸਕਦੇ ਆ, ਕਿਉਂਕਿ ਉੱਥੇ ਝੋਨਾ ਪਹਿਲਾਂ ਹੀ 25 ਕੁਇੰਟਲ ਨਿਕਲ ਰਿਹਾ। ਜੇਕਰ ਇਹ ਲਗਾ ਦੇਵਾਂਗੇ, ਮੌਸਮ ਅਨੁਕੂਲ ਰਹਿ ਗਿਆ ਤਾਂ 40 ਕੁਇੰਟਲ ਤੱਕ ਵੀ ਨਿਕਲ ਸਕਦਾ ਆ। ਜਿੱਥੇ ਤੁਹਾਨੂੰ ਪਤਾ ਵੀ ਸਾਡੇ ਖੇਤ ਹਲਕੇ ਨੇ, ਉੱਥੇ ਆਪਾਂ ਇਹ ਝੋਨੇ ਦੇ ਨਾਲ ਰਿਸਕ ਲੈ ਸਕਦੇ ਹਾਂ ਹਾਈਬ੍ਰਿਡ ਦੇ ਨਾਲ। ਜੇਕਰ ਤੁਹਾਡੇ ਖੇਤ ਵਧੀਆ ਨੇ, ਕਾਲੀ ਮਿੱਟੀ ਵਾਲੇ ਨੇ, ਤਕੜੇ ਖੇਤ ਨੇ, ਤਾਂ ਦੋਸਤੋ ਉੱਥੇ ਤੁਸੀਂ ਹਮੇਸ਼ਾ ਜਿਹੜਾ ਆਪਣਾ ਪਰਮਲ ਝੋਨੇ ਨੇ ਉਹੀ ਲਗਾਓ। ਤੁਹਾਡੇ 35 ਕੁਇੰਟਲ ਦੇ ਆਸ-ਪਾਸ ਨਿਕਲਦੇ ਰਹਿਣਗੇ, 30 ਕੁਇੰਟਲ ਤੋਂ ਕਦੇ ਵੀ ਨਹੀਂ ਘਟਦੇ ਹੈਗੇ। 32, 33, 35 ਕੁਇੰਟਲ ਤੱਕ ਤੁਹਾਡੇ ਪਰਮਲ ਝੋਨੇ PR 126 ਹੋ ਗਿਆ, 31 ਹੋ ਗਿਆ, ਜ਼ਰੂਰ ਨਿਕਲਦੇ ਰਹਿਣਗੇ। ਤੇ ਦੋਸਤੋ, ਇਸ ਤੋਂ ਇਲਾਵਾ ਪਨੀਰੀ ਦੇ ਵਿੱਚ ਇੱਕ ਗੱਲ ਦੱਸਣੀ ਰਹਿ ਗਈ, ਲੋਹਾ ਜ਼ਿੰਕ ਦੀ ਵੀ ਸਪਰੇਹਾਂ ਕਰੀਆਂ ਜਾਂਦੀਆਂ ਨੇ। ਜੇਕਰ ਦੋਸਤੋ ਤੁਹਾਡੀ ਮਿੱਟੀ ਲਾਲ ਜਿਹੇ ਰੰਗ ਦੀ ਆ ਤਾਂ ਲੋਹੇ ਦੀ ਕਮੀ ਮਹਿਸੂਸ ਹੁੰਦੀ ਆ। ਵੈਸੇ ਮਾਲਵਾ ਬੈਲਟ ਦੇ ਵਿੱਚ ਬਹੁਤ ਘੱਟ ਇਹੋ ਜਿਹੀਆਂ ਜਗ੍ਹਾਵਾਂ ਨੇ ਜਿੱਥੇ ਲੋਹੇ ਦੀ ਕਮੀ ਹੋਵੇ। ਲੋਹੇ ਦੀ ਕਮੀ ਦੇ ਜਿਹੜੇ ਲੱਛਣ ਹੁੰਦੇ ਨੇ, ਉਹ ਲਾਈਨਾਂ ਜੀ, ਜ਼ਿੰਕ ਦੀ ਕਮੀ ਦੇ ਨਾਲ ਤਾਂ ਪਨੀਰੀ ਦੇ ਵਿੱਚ ਲਾਈਨਾਂ ਜੀ ਆ ਜਾਂਦੀਆਂ ਨੇ ਤੇ ਲੋਹੇ ਦੀ ਕਮੀ ਦੇ ਨਾਲ ਪਨੀਰੀ ਲਾਲ ਜਿਹੀ ਹੋ ਜਾਂਦੀ ਆ। ਤੇ ਇਹ ਜੇ ਲੱਛਣ ਆਉਣ ਪਨੀਰੀ ਦੇ ਵਿੱਚ ਤਾਂ ਇਹਨਾਂ ਦੀਆਂ ਸਪਰੇਹਾਂ ਕੀਤੀਆਂ ਜਾਣ। ਜੇਕਰ ਪਿਛਲੇ ਸਾਲ ਇਹ ਲੱਛਣ ਆ ਰਹੇ ਸੀ ਤਾਂ ਜ਼ਿੰਕ ਲੋਹਾ ਪਹਿਲਾਂ ਹੀ ਮਿੱਟੀ ਦੇ ਵਿੱਚ ਪਾ ਲਿਆ ਜਾਵੇ। ਇਸ ਤੋਂ ਇਲਾਵਾ ਜੇਕਰ ਦੋਸਤੋ ਤੁਹਾਨੂੰ ਝੋਨੇ ਸੰਬੰਧੀ ਜਾਂ ਹੋਰ ਫਸਲਾਂ ਸੰਬੰਧੀ ਕੋਈ ਫਸਲਾਂ ਦੀ ਜਾਣਕਾਰੀ ਲੈਣੀ ਹੋਵੇ ਤਾਂ ਮੈਂ ਇੱਥੇ ਆਪਣਾ WhatsApp number mention ਕਰ ਰਿਹਾ। ਇਹ WhatsApp number ਤੇ ਮੈਸੇਜ ਕਰ ਲਿਆ ਕਰੋ, ਵੀਡੀਓ ਬਣਾ ਕੇ ਸੈਂਡ ਕਰ ਦਿਆ ਕਰੋ, ਆਪਾਂ 24 ਘੰਟੇ ਦੇ ਅੰਦਰ ਅੰਦਰ ਰਿਪਲਾਈ ਜ਼ਰੂਰ ਕਰਾਂਗੇ। ਤੇ ਦੋਸਤੋ, ਇਹ ਨੰਬਰ ਤੇ ਫੋਨ ਕਾਲਸ ਨਾ ਕਰਿਓ, ਵੈਸੇ ਤਾਂ ਸਵਿਚ ਆਫ ਹੀ ਹੁੰਦਾ ਆ, ਤੇ WhatsApp ਕਾਲ ਵੀ ਨਾ ਕਰਿਓ, ਆਪਾਂ ਨੂੰ WhatsApp call attend ਨਹੀਂ ਹੋਣੀ ਕਿਉਂਕਿ ਡੇਲੀ ਦੇ ਸੈਂਕੜਾ ਫੋਨ ਕਾਲਸ ਆਉਂਦੇ ਨੇ। ਓਨਲੀ WhatsApp message ਤੇ ਵੀਡੀਓ ਹੀ ਸੀਨ ਹੋਣਗੇ। ਤੇ ਦੋਸਤੋ, ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ WhatsApp ਦੇ ਜ਼ਰੀਏ ਜ਼ਰੂਰ ਸ਼ੇਅਰ ਕਰ ਦਿਆ ਕਰੋ, Facebook ਤੇ ਸ਼ੇਅਰ ਕਰ ਦਿਆ ਕਰੋ, Instagram ਤੇ ਸ਼ੇਅਰ ਕਰ ਦਿਆ ਕਰੋ, ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਕਿ ਹਰੇਕ ਕਿਸਾਨ ਤੱਕ ਇਹ ਲੋੜੀਂਦੀ ਵੀਡੀਓ ਆ ਜਿਹੜੀ ਪਹੁੰਚ ਸਕੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਫੋਲੋ ਨਹੀਂ ਕਰਿਆ, ਆਪਣੇ Jhajj agriculture ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਨੱਪਣਾ ਨਾ ਭੁੱਲਿਓ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਜੀ।